ਸੋ ਸਿਕਲ ਜੀ ਮੈਂ ਹਾਂ ਗੋਬਿੰਦ ਸਿੰਘਾ ਅੱਜ ਅਸੀਂ ਛੋਡੀ ਸਾਹਿਬ ਪਿੰਡ ਢਾਰੀਵਾਲ ਵੇਟ ਬਲਾਕ ਢਲਮਾ ਜਿਹੜਾ ਕੂਸਲਾ ਉਹਨਾਂ ਦੇ ਫਾਰਮ ਹੋਂਸੇ ਖੜੇ ਆ ਇਹਨਾਂ ਨੇ ਅਸੀਂ ਪਹਿਲਾਂ 10 ਤੋਤੇ ਉਡਾ ਚੁੱਕੇ ਆ ਇਹਨਾਂ ਦੇ ਸਹਿਯੋਗ ਨਾਲ ਇਹਨਾਂ ਨੇ ਫੇਸਬੁੱਕ ਤੇ ਦੇਖਿਆ ਸੀ ਇੱਕ ਦਿਨ ਕਿਸੇ ਦੀ ਫਿਲਮ ਵੀ ਤੋਤੇ ਜਿਹੜੇ ਆਜ਼ਾਦੀ ਕਿਉਂਕਿ ਤਿੰਨ ਅੱਖਰਾਂ ਦਾ ਸ਼ਬਦ ਆਜ਼ਾਦੀ ਜੋ ਕਿ ਲੋਕੀ ਕਰਦੇ ਆ ਤੋਤੇ ਕੱਢ ਕੇ ਲੈ ਆਉਂਦੇ ਬੱਚੇ ਉਹਨਾਂ ਦੇ ਪਰ ਕੱਟ ਕੇ ਦੁਕਾਨਾਂ 'ਚ ਵੇਚ ਦਿੰਦੇ ਆ ਔਰ ਇਹ ਵਿਚਾਰੇ ਕੈਦ ਹੋ ਕੇ ਰਹਿ ਜਾਂਦੇ ਆ ਔਰ ਖਾਣਾ ਵੀ ਉਹਨਾਂ ਨੂੰ ਬਹੁਤ ਥੋੜਾ ਦਿੰਦੇ ਆ ਅਸੀਂ ਇੱਕ ਛੋਟੇ ਸਾਫ਼ ਦੇ ਸਹਿਯੋਗ ਨਾਲ ਇਹਨਾਂ ਸਰਾਹ ਦਿੱਤੀ ਵੀ ਤੁਸੀਂ ਜਿਹੜੇ ਬੰਦ ਪੰਛੀ ਆ ਇਹਨਾਂ ਨੂੰ ਯਾਦ ਕੀਤਾ ਜਾਵੇ ਅੱਜ ਇਹਨਾਂ ਨੇ ਜੋ ਸਹਿਯੋਗ ਕੀਤਾ ਵਾ ਅਸੀਂ ਤੋਤਾ ਲੈ ਕੇ ਆਏ ਫੌਂਟੇ ਤੇ ਤੇ ਇਹਨਾਂ ਨੇ ਹਰ ਮਹੀਨੇ ਪ੍ਰਣ ਕੀਤਾ ਜੀ ਮੈਂ ਇੱਕ ਪੰਛੀ ਕੋਈ ਲਿਆਉ ਮੈਂ ਯਾਦ ਕਰੂੰਗਾ ਤੇ ਸਾਡੀ ਇੱਥੇ ਬਹੁਤ ਰਿਸਪੈਕਟ ਵੀ ਕਰਦੀ ਹੈ ਜੀ ਅੱਜ ਅਸੀਂ ਫਿਰ ਛੋਟੀ ਸਾਹਿਬ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਇਸ ਖਿਜਾਈ ਤੋਂ ਸੰਜਰਾ ਕਰ ਰਹੇ ਆ ਜੀ ਤੇ ਵਧੀਆ ਇਹ ਕੰਮ ਤਾਂ ਲੋਕਾਂ ਨੂੰ ਕੀ ਅਪੀਲ ਕਰੂਗੀ ਵੱਧ ਤੋਂ ਵੱਧ ਤੁਹਾਡਾ ਸਹਿਯੋਗ ਕਰਨ ਜੀ ਵੀ ਇਹ ਜਿਹੜੇ ਬੰਦ ਪੰਛੀ ਇਹਨਾਂ ਛੜਾਇਆ ਜਾਵੇ ਜੀ ਛੋਟੀ ਸਾਹਿਬ ਕਿਹਦਾ ਵੀ ਹੋ ਗਿਆ ਇਹ ਆ ਦੇਵਤੇ ਦਰਿਆਦਮੀ ਹੈਗੇ ਆ ਔਰ ਬਹੁਤ ਅੱਛੇ ਆਦਮੀ ਆ ਔਰ ਇਹਨਾਂ ਦਾ ਹੁਕਮ ਹੁੰਦਾ ਜੀ ਹਰ ਵਾਰੀ ਕਰ ਦਿੰਦੇ ਜੀ ਸਾਨੂੰ ਇੱਕ ਦੋ ਜਿੰਨੇ ਹੈਗੇ ਲੈ ਕੇ ਆਉਂ ਮੜਕੋ ਕਿਸੇ ਵੇਲੇ ਟਾਈਮ ਨਹੀਂ ਹੁੰਦਾ ਮੈਂ ਹਰ ਮਹੀਨੇ ਇਹਨਾਂ ਕੋ ਅਰਕੀ ਮੇਰੇ ਕੋ ਦੋ ਮਹੀਨੇ ਹੋ ਗਏ ਫਿਰ ਤਿੰਨ ਮਹੀਨੇ ਹੋ ਗਏ ਜੀ ਤੇ ਅਗਲੀ ਵਾਰੀ ਕੋਸ਼ਿਸ਼ ਕਰਾਂਗੇ ਮਹੀਨੇ ਬਾਅਦ ਰੋਲ ਲਿਆਵਾਂਗੇ ਜੀ ਛੇ ਦਿਓ ਜੀ ਲੋ ਜੀ ਇਹ ਬਹੁਤ ਹਜੀ ਇਹਨੂੰ ਆਹ ਬਹੁਤ ਬਹੁਤ ਵਧੀਆ ਉਪਰਲਾ ਦੇਖੋ ਪੰਛੀ ਜਿਹੜਾ ਕੈਸ ਸੀ ਇਹ ਜਿਹੜੀ ਰੂਸੀ ਹੈ ਬੜੇ ਚਿਰ ਤੋਂ ਕੈਦ ਹੋਊਗੀ ਕਿਤੇ ਅੰਮ੍ਰਿਤਸਰ ਤੋਂ ਆਈ ਅੱਜ ਅਸੀਂ ਕੋਈ ਕੰਮ ਗਏ ਸੀ ਤੇ ਫਿਰ ਇਹਨਾਂ ਤੋਤਾ ਲੈ ਕੇ ਆਈ ਜੀ ਉਹ ਧਾਰੀਵਾਲ ਇਹਨਾਂ ਦੇ ਜਿਹੜਾ ਅਸੀਸਾਂ ਵੀ ਇਹਨਾਂ ਨੂੰ ਦੇ ਕੇ ਗਿਆ ਹੋਊਗਾ ਛੋਟੀ ਖਾਬ ਨੂੰ ਵੀ ਜਿਹੜਾ ਪਰਿਵਾਰ ਹੱਸਦਾ ਵਾਸਦਾ ਰਹੇ ਜੀ ਥੈਂਕ ਯੂ ਸਰ ਥੈਂਕ ਯੂ ਜੀ